ਅ, ਖਾਲੀ ਪਾਉਣੇ ਹੁਣ ਵੀ ਜਿਹੜਾ ਠੀਕ ਹੈ।
ਨਾਰਮਲ ਖਾਲੀ ਪਾਉਣੇ ਜੀ, ਹਾਂਜੀ।
ਬਾਰਾਂ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ।
ਕੋਈ ਫੀਡ ਨਹੀਂ।
ਦੋਸਤੋ, ਅੱਜ ਆਪਾਂ ਪਿੰਡ ਉੱਲਕ ਦੇ ਵਿੱਚ ਪਹੁੰਚੇ ਹੈਗੇ, ਜ਼ਿਲ੍ਹਾ ਮਾਨਸਾ। ਬਹੁਤ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ ਵੀ ਕੋਈ ਚੰਗੀ ਮੱਝ ਹੋਵੇ ਹਨਾ, ਚੰਗੇ ਦੁੱਧ ਵਾਲੀ, ਤੇ ਅੱਜ ਆਪਾਂ ਤੁਹਾਨੂੰ ਚੰਗੇ ਦੁੱਧ ਵਾਲੀ ਮੱਝ ਦਿਖਾਵਾਂਗੇ ਜਿਹੜੀ ਤੁਹਾਨੂੰ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈ। ਬਹੁਤ ਸੋਹਣੀ ਕਰਮ ਵਾਲੀ ਤਿਆਰ ਹੋਈ ਹੈ। ਬਾਕੀ ਗੱਲਬਾਤ ਕਰਾਵਾਂਗੇ ਆਪਾਂ, ਤੇ ਇੱਕ ਵਾਰ ਜਿਹੜੇ ਘਰੇ ਪਸ਼ੂ ਰੱਖੇ ਹੋਏ ਆ ਤੇ ਆਪਾਂ ਤੁਹਾਨੂੰ ਉਹ ਦਿਖਾ ਦਈਏ। ਤੇ ਜਿਹੜੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਇਹਨਾਂ ਦਾ, ਘਰੇਲੂ ਪਸ਼ੂ ਪਾਲਕ ਵੀਰ ਨੇ। ਤੇ ਆਜੋ ਲੈਂਦੇ ਹਾਂ ਡਿਟੇਲ ਆਪਾਂ, ਤੇ ਕੀ ਜਾਣਕਾਰੀ ਦਿੰਦੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਵੀਡੀਓ ਪਸੰਦ ਆਈ ਸ਼ੇਅਰ ਜ਼ਰੂਰ ਕਰਿਓ। ਨਵੇਂ ਵੀਰ ਆ ਜਿਹੜੇ ਉਹ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਕਰਾਂਗੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ ਜੀ।
ਤੇ ਪਹਿਲਾਂ ਤਾਂ ਜੀ ਤੁਹਾਨੂੰ ਹੀ, ਅਹ, ਨਾਮ ਦੱਸੋਗੇ, ਤੁਹਾਡਾ ਨਾਮ ਕੀ ਆ?
ਜਗਰੂਪ ਸਿੰਘ ਜੀ।
ਜਗਰੂਪ ਸਿੰਘ, ਠੀਕ ਹੈ। ਤੇ ਆਪਣਾ ਪਿੰਡ ਕਿਹੜਾ ਪੈ ਜਾਂਦਾ ਜੀ?
ਉੱਲਕ ਜੀ।
ਜ਼ਿਲ੍ਹਾ?
ਮਾਨਸਾ ਜੀ।
ਜ਼ਿਲ੍ਹਾ ਮਾਨਸਾ ਪੈ ਗਿਆ, ਤੇ ਨੇੜੇ ਰਹਿ ਜਾਂਦਾ ਇਹ ਝਨੀਰ ਹਨਾ ਜੀ ਆਪਣੇ?
ਝਨੀਰ ਜੀ।
ਠੀਕ ਹੈ ਜੀ।
ਝਨੀਰ ਤੋਂ ਤਲਵੰਡੀ ਰੋਡ ਤੇ ਹੈ ਜੀ ਪਿੰਡ।
ਠੀਕ ਹੈ। ਤੇ ਜਿਹੜੀ ਆਪਣੇ ਕੋਲ ਅੱਜ ਤੁਸੀਂ ਇਹ ਮੱਝ ਸੇਲ ਕਰਨੀ ਹੈਗੀ, ਕਿੰਨਵਾਂ ਸੂਆ ਇਹ ਸੂਈ ਹੋਈ ਹੈ?
ਹਾਂਜੀ। ਚੌਥੇ ਸੂਏ ਜੀ।
ਚੌਥੇ ਸੂਏ।
ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਜੀ ਸੂਈ ਨੂੰ?
ਸੂਈ ਨੂੰ ਅੱਠ ਦਿਨ ਹੋ ਗਏ ਜੀ।
ਅੱਠ ਦਿਨ ਸੂਈ ਨੂੰ ਹੋ ਗਏ।
ਹਾਂਜੀ।
ਤੇ ਜੇ ਹੁਣ ਆਪਾਂ ਇਹਦੇ ਦੁੱਧ ਦੀ ਗੱਲ ਕਰੀਏ ਤੇ ਇਹਦੇ ਥੱਲੇ ਹੁਣ ਦੁੱਧ ਕਿੰਨਾ ਗਾ?
ਹੁਣ ਬਾਰਾਂ ਲੀਟਰ ਦੇ ਜੀ।
ਬਾਰਾਂ ਲੀਟਰ ਦੁੱਧ ਤਿਆਰ ਆ।
ਹਾਂਜੀ।
ਚੌਥੇ ਸੂਏ ਸੂਈ ਹੋਈ ਹੈ, ਬਾਰਾਂ ਲੀਟਰ ਦੁੱਧ ਤਿਆਰ ਹੈ।
ਹਾਂਜੀ।
ਤੇ ਕਿੰਨਾ ਦੁੱਧ ਦਿੱਤਾ ਹੋਇਆ ਇਹਨੇ ਤੀਜੇ ਸੂਏ ਦੇ ਵਿੱਚ ਜਿਹੜਾ ਤੁਸੀਂ ਨਾਰਮਲ ਘਰੇ ਚੋਂਦੇ ਰਹੇ ਹੋ?
ਸੋਲਾਂ ਸਤਾਰਾਂ ਕਿਲੋ ਆਮ ਹੀ ਦਿੰਦੇ ਜੀ ਇਹ ਸੇਵਾ ਦੇ ਨਾਲ।
ਠੀਕ ਹੈ, ਵੀ ਮਤਲਬ ਜਿੰਨਾ ਕੁ ਚੋਇਆ ਤੁਸੀਂ ਸੋਲਾਂ ਚੋਂਦੇ ਰਹੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਵੀ ਆਸ ਆ ਹਨਾ ਵੀ ਮਤਲਬ ਇੱਥੇ ਚੌਦਾਂ ਪੰਦਰਾਂ ਪੰਦਰਾਂ ਕਿਲੋ ਦੁੱਧ ਤਾਂ ਆਰਾਮ ਨਾਲ ਦੇਊਗੀ?
ਹਾਂ ਹਾਂਜੀ ਹਾਂਜੀ ਆਰਾਮ ਨਾਲ ਜੀ।
ਠੀਕ ਹੈ, ਜਿਵੇਂ ਭਾਂਡਾ ਆਪਾਂ ਨੂੰ ਪਤਾ ਲੱਗਦਾ ਹਨਾ ਦੁੱਧ ਦੇ ਲੇਵੇ ਤੋਂ।
ਹਾਂਜੀ ਹਾਂਜੀ।
ਬਾਕੀ ਆਪਾਂ ਤੁਹਾਨੂੰ ਮੱਝ ਵੀ ਦੋਸਤੋ ਤੋਰ ਕੇ ਦਿਖਾਵਾਂਗੇ। ਇਹ ਦਿਨ ਕਿੰਨੇ ਹੋ ਗਏ ਸੂਈ ਨੂੰ ਇਹਨੂੰ?
ਅੱਠ ਦਿਨ ਜੀ।
ਅੱਠ ਦਿਨ, ਠੀਕ ਹੈ ਜੀ।
ਹਾਂਜੀ
ਤੇ ਆ ਮਾੜਾ ਜਿਹਾ ਤੋਰ ਕੇ ਦਿਖਾਓਗੇ ਮੱਝ? ਲੈ ਵੀ ਮਿੱਤਰੋ, ਆਪਾਂ ਮੱਝ ਤੁਹਾਨੂੰ ਤੋਰ ਕੇ ਦਿਖਾਉਣੇ ਆ ਹਨਾ।
ਹਾਂਜੀ ਦੋਨੇ ਜੀ।
ਮੱਝ ਦੀ ਜੇ ਗੱਲ ਕਰੀਏ ਹਨਾ, ਸਿੰਗਾਂ ਸੁੰਗਾਂ ਦੇ ਵੀ ਤੁਸੀਂ ਚੈੱਕ ਕਰ ਲਓ। ਬਾਕੀ ਬਾਡੀ weight ਹੈਗਾ ਜਿਹੜਾ ਬਹੁਤ ਸੋਹਣਾ। ਤੇ ਨੇੜੇ ਹੋ ਕੇ ਆਪਾਂ ਤੁਹਾਨੂੰ ਸਾਈਡ ਤੋਂ ਜਿਹੜਾ ਹੈਗਾ ਉਹ ਵੀ ਲੇਵਾ ਵੀ ਦਿਖਾਵਾਂਗੇ। ਤੇ ਲੈ ਵੀ ਮਿੱਤਰੋ ਹਨਾ, ਤੁਸੀਂ ਦੇਖ ਲਓ, ਥੋੜੀ ਜਿਹੀ ਅੱਚ ਵੀ ਜ਼ਰੂਰ ਕਰਦੀ ਹੈ। ਲੇਵੇ ਦੀ ਜਿਹੜੀ ਹੈਗੀ ਹੈ ਤੱਕ ਥੋੜੀ ਜਿਹੀ ਮੋਹਰ ਨੂੰ ਆ। ਇਹ ਆਹ ਦੇਖ ਲਓ, ਇਹ ਲਿਆਓ ਲਿਆਓ ਉਹਨਾਂ ਨੂੰ ਲਿਆਓ ਜੀ। ਉਹ ਥਣ ਜਿਹੜਾ ਲੱਗਿਆ ਹੋਇਆ ਲੇਵੇ ਨੂੰ ਕੱਲਾ ਕੱਲਾ। ਇਹ ਇੱਕ ਵਾਰੀ ਆਪਾਂ ਫੇਰ ਤੁਹਾਨੂੰ ਦਿਖਾ ਦਈਏ। ਇਹ ਆਹ ਦੇਖ ਲਓ ਤੁਸੀਂ, ਨੇੜੇ ਮੈਨੂੰ ਆਉਣ ਹੀ ਨਹੀਂ ਦਿੰਦੀ ਹਨਾ। ਤੇ ਉਹ ਵਿੱਥਾਂ ਬੁੱਥਾਂ ਜਿਹੜੀਆਂ ਹੈਗੀਆਂ ਲੇਵੇ ਦੇ ਵਿੱਚ ਚੰਗੀਆਂ, ਦੇਖ ਇਹ ਆਹ ਦੇਖ ਲਓ ਤੁਸੀਂ। ਇਹ ਦਿਖਾ ਕੇ ਤਾਂ ਜ਼ਰੂਰ ਹਟਾਂਗੇ।
ਬਸ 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 ਬਸ।
ਤੇ ਆਜੋ ਆਜੋ, ਲਿਆਓ ਲਿਆਓ ਕਰਾਂ, ਬੰਨ ਦੋ ਬੰਨ ਦੋ ਬੰਨ ਦੋ। ਤੇ ਆਜੋ, ਰੇਟ ਦੀ ਜਿਹੜੀ ਹੈਗੀ ਹੈ ਪ੍ਰੋਪਰ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਜੇ ਗੱਲ ਕਰੀਏ ਆਪਾਂ ਜ਼ੂਮ ਨਹੀਂ ਮਾਰਦੇ, ਤੇ ਆਹ ਦਿਖਾ ਲਓ, ਇਹ ਦੇਖ ਸਕਦੇ ਹੋ। ਆਜੋ ਜਾਣਕਾਰੀ ਲੱਗੀ ਆਪਾਂ ਰੇਟ ਦੀ।
ਹਾਂਜੀ, ਜਿਹੜਾ ਆਪਾਂ ਮੱਝ ਦਾ ਮੁੱਲ ਕਰਦੇ ਹਾਂ ਹੁਣ, ਤੇ ਮੁੱਲ ਕਿੰਨਾ ਕਰਦੇ ਹਾਂ ਆਪਾਂ?
ਹਾਂਜੀ, ਇੱਕ ਪੱਚੀ ਜੀ।
ਇੱਕ ਲੱਖ ਪੱਚੀ ਹਜ਼ਾਰ।
ਹਾਂਜੀ।
ਠੀਕ ਆ, ਤੇ ਇਹਦੇ ਚ ਮਾਨਤਾਨ ਹੋ ਜਾਊਗਾ?
ਹਾਂਜੀ।
ਠੀਕ ਹੈ। ਤੇ ਲੈ ਵੀ ਦੋਸਤੋ ਹਨਾ, ਮੱਝ ਜਿਹੜੀ ਹੈਗੀ ਆ, ਤੇ ਦੁੱਧ ਦੀ ਜਿਵੇਂ ਤੁਸੀਂ ਕਿਹਾ ਹੈਗਾ ਵੀ
ਦੁੱਧ ਪੰਦਰਾਂ ਦੀ ਗਾਰੰਟੀ ਹੈ ਜੀ ਜਮਾ।
ਜਮਾ ਗਰੰਟੀ ਰਹੂਗੀ।
ਜਾਂ ਹਾਂਜੀ, ਅਸੀਂ ਆਪ ਚੋਂਦੇ ਹਾਂ ਜੀ ਤਿੰਨ ਸਾਲ।
ਠੀਕ ਆ। ਤੇ ਹੁਣ ਵੀ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਸੀ ਵੀ ਨਾਰਮਲ ਖਾਲੀ ਪਾਉਣੇ, ਹੁਣ ਵੀ ਜਿਹੜਾ ਬਾਰਾਂ, ਠੀਕ ਆ, ਬਾਰਾਂ, ਠੀਕ ਹੈ, ਬਾਰਾਂ ਲੀਟਰ ਜਿਹੜਾ ਦੁੱਧ ਹੁਣ ਚੋਈ ਜਾਂਦੇ ਨਾਰਮਲ ਖਲ ਤੇ।
ਨਾਰਮਲ ਖਾਲੀ ਪਾਉਣੇ ਆ ਜੀ। ਹਾਂਜੀ, ਕੋਈ ਫੀਡ ਨਹੀਂ ਪਾਈ ਕਦੇ ਜੀ। ਹਾਂ, ਹੁਣ ਚੋਂਦੇ ਹਾਂ, ਹਾਂ, ਖਲ ਤੇ ਚੋਂਦੇ ਆ ਜੀ ਨਾਰਮਲ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਤੇ ਲੈ ਵੀ ਮਿੱਤਰੋ ਹਨਾ, ਮੱਝ ਤੁਸੀਂ ਦੇਖਿਓ, ਪੰਦਰਾਂ ਸੋਲਾਂ ਲੀਟਰ ਦੁੱਧ ਕਿਹਾ ਗਿਆ, ਹੁਣ ਬਾਰਾਂ ਲੀਟਰ ਦੁੱਧ ਮਤਲਬ ਤਿਆਰ ਹੈ। ਤੇ ਇਧਰੋਂ ਕੱਟਰੀ ਆ ਜਿਹੜੀ ਆ ਗਈ, ਕੱਟੀ ਆ ਗਈ ਹਨਾ, ਟੀਕੇ ਦੀ ਆਪਾਂ ਕੱਟੀ ਵੀ ਦਿਖਾ ਦਈਏ। ਸੱਤ ਤੇ ਅੱਠ ਦਿਨਾਂ ਦੀ ਮਤਲਬ ਸੂਈ ਹੋਈ ਹੈਗੀ ਇਹ, ਅੱਠ ਦਿਨਾਂ ਦੀ, ਤੁਸੀਂ ਦੇਖ ਲਓ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਸਾਰੇ ਵੀਰਾਂ ਦਾ ਪਤਾ ਹੈ, ਚਲੋ ਧੰਨਵਾਦ ਕਰਨਾ ਚਾਹੁੰਦੇ ਹਾਂ ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ।